ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਤਕਨਾਲੋਜੀ ਡੈਸਕ, ਨਵੀਂ ਦਿੱਲੀ ਵਿੱਚ ਹਾਲ ਹੀ ਵਿੱਚ ਫਿਰ ਸਮਾਰਟਫੋਨ ਬਲਾਸਟ ਹੋਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਯੂਜ਼ਰਜ਼ ਨੂੰ ਫਿਰ ਵੀ ਫਿਰ ਤੋਂ ਡਰਾ ਦਿੱਤਾ ਹੈ। ਇਸ ਵਾਰ ਰੈਡਿਟ ਤੇ ਇੱਕ ਯੂਜ਼ਰਜ਼ ਨੇ ਹਾਲ ਹੀ ਇੱਕ ਡਰਾਉਣੀ ਘਟਨਾ ਬਾਰੇ ਦੱਸਿਆ, ਜਿਸ ਵਿੱਚ ਉਸ ਦਾ Google Pixel six A charging ਦੌਰਾਨ ਬਲਾਸਟ ਹੋ ਗਿਆ ਹੈ। ਯੂਜ਼ਰਜ਼ ਨੇ ਦੱਸਿਆ ਹੈ ਕਿ ਹਾਦਸਾ ਉਸ ਸਮੇਂ ਹੋਇਆ ਜਦੋਂ ਉਹ ਗਹਿਰੀ ਨੀਂਦ ਵਿੱਚ ਸੁੱਤਾ ਹੋਇਆ ਸੀ ਅਤੇ ਫੋਨ ਉਸ ਦੇ ਸਿਰ ਤੋਂ ਥੋੜ੍ਹਾ ਦੂਰ ਰੱਖਿਆ ਹੋਇਆ ਸੀ। ਯੂਜ਼ਰ ਨੇ ਪੋਸਟ ਵਿੱਚ ਦੱਸਿਆ ਹੈ ਕਿ ਮੈਂ ਉੱਚੀ ਧਮਕੀ ਦੀ ਆਵਾਜ਼ ਸੁਣੀ ਅਤੇ ਕੁਝ ਸੜਨ ਦੀ ਬਦਬੂ ਨਾਲ ਨੀਂਦ ਖੁੱਲ੍ਹੀ। ਜਦੋਂ ਦੇਖਿਆ ਤਾਂ ਫੋਨ ਨੂੰ ਅੱਗ ਲੱਗੀ ਹੋਈ ਸੀ। ਇਸ ਤੋਂ ਬਾਅਦ ਮੈਂ ਫੋਨ ਨੂੰ ਤੁਰੰਤ ਕੇਬਲ ਤੋਂ ਫੜ ਕੇ ਹੇਠਾਂ ਜ਼ਮੀਨ 'ਤੇ ਸੁੱਟ ਦਿੱਤਾ, ਪਰ ਉਦੋਂ ਤੱਕ ਬੈੱਡ ਦੀ ਚਾਦਰ ਸੜ ਚੁੱਕੀ ਸੀ। ਇਵੇਂ ਹੀ ਜੇਕਰ ਤੁਸੀਂ ਆਪਣੇ ਕਿਸੇ ਵੀ ਡਿਵਾਈਸ ਨੂੰ ਪੂਰੀ ਰਾਤ ਪੂਰੀ ਰਾਤ ਚਾਰਜ ਕਰਦੇ ਹੋ ਤਾਂ ਫੋਨ ਬੰਬ ਬਣ ਸਕਦਾ ਹੈ। ਨਾ ਕਰੋ ਇਹ ਪੰਜ ਗਲਤੀਆਂ। ਫੋਨ ਨੂੰ ਸਿਰਹਾਣੇ ਜਾਂ ਬਿਸਤਰੇ 'ਤੇ ਰੱਖ ਕੇ ਨਾ ਕਰੋ ਚਾਰਜ। ਬਹੁਤ ਸਾਰੇ ਲੋਕ ਅਜੇ ਵੀ ਫੋਨ ਨੂੰ ਨਰਮ ਸਤ੍ਹਾ 'ਤੇ ਚਾਰਜ ਕਰਦੇ ਹਨ, ਜੋ ਕਿ ਬਹੁਤ ਖ਼ਤਰਨਾਕ ਸਾਬਤ ਹੋ ਸਕਦਾ ਹੈ। ਇਸ ਨਾਲ ਹੀਟਿੰਗ ਦੀ ਸਮੱਸਿਆ ਆਉਂਦੀ ਹੈ ਤੇ ਬੈਟਰੀ ਜ਼ਿਆਦਾ ਗਰਮ ਹੋਣ ਕਾਰਨ ਫਟ ਸਕਦੀ ਹੈ। ਲੋਕਲ ਜਾਂ ਡੁਪਲੀਕੇਟ ਚਾਰਜਰ ਦੀ ਨਾ ਕਰੋ ਵਰਤੋਂ। ਇਹ ਵੀ ਦੇਖਿਆ ਗਿਆ ਹੈ ਕਿ ਕੁਝ ਲੋਕ ਨਕਲੀ ਜਾਂ ਸਸਤੇ ਚਾਰਜਰਾਂ ਦੀ ਵਰਤੋਂ ਕਰਦੇ ਹਨ, ਜਿਸ ਦੇ ਕਾਰਨ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ। ਇਸ ਲਈ ਹਮੇਸ਼ਾ ਕੰਪਨੀ ਦੇ ਚਾਰਜਰ ਦੀ ਵਰਤੋਂ ਕਰਨੀ ਚਾਹੀਦੀ ਹੈ। ਸੌਂਦੇ ਸਮੇਂ ਫੋਨ ਨੂੰ ਸਿਰ ਦੇ ਨੇੜੇ ਨਾ ਰੱਖੋ। ਚਾਰਜ ਕਰਦੇ ਸਮੇਂ ਫੋਨ ਨੂੰ ਕਦੇ ਵੀ ਸਿਰ ਜਾਂ ਸਿਰਹਾਣੇ ਦੇ ਨੇੜੇ ਨਾ ਰੱਖੋ। ਤੁਸੀਂ ਇਹ ਆਦਤਾਂ ਕਿਸੇ ਤਰ੍ਹਾਂ ਘਾਤਕ ਸਾਬਤ ਹੋ ਸਕਦੀਆਂ ਹਨ। ਓਵਰਹੀਟਿੰਗ ਨੂੰ ਨਾ ਕਰੋ ਨਜ਼ਰਅੰਦਾਜ਼। ਕੁਝ ਲੋਕ ਫੋਨ ਦੇ ਜ਼ਿਆਦਾ ਗਰਮ ਹੋਣ 'ਤੇ ਵੀ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ। ਧੰਨਵਾਦ।